ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਸਰਕਾਰ ਬੱਚਿਆਂ ਦਾ ਬਹੁਤ ਜ਼ਿਆਦਾ ਖਾਸ ਧਿਆਨ ਰੱਖ ਰਹੀ ਹੈ ਤੇ ਪਰ ਹੁਣ ਪੰਜਾਬ ਸਰਕਾਰ ਨੇ ਨਵਾਂ ਐਲਾਨ ਜੋ ਕੀਤਾ ਹੈ, ਉਸ ਬਾਰੇ ਤੁਹਾਨੂੰ ਦੱਸਾਂਗੇ। ਦੋਸਤੋ, ਖਬਰ ਜਾਣਨ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਇਸ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ, ਇਸ ਖਬਰ ਦੇ ਵਿੱਚ ਜੋ ਆਪਾਂ ਅੱਜ ਗੱਲ ਕਰਾਂਗੇ ਮਿਡ ਡੇ ਮੀਲ ਦੀ। ਮਿਡ ਡੇ ਮੀਲ ਜੋ ਅਪ੍ਰੈਲ ਦਾ ਸਰਕਾਰ ਵੱਲੋਂ ਐਲਾਨ ਕੀਤਾ ਗਿਆ ਹੈ, ਉਹ ਅਪ੍ਰੈਲ ਮਹੀਨੇ ਤੁਹਾਨੂੰ ਦੱਸਦੇ ਹਾਂ। ਦੋਸਤੋ, ਅਪ੍ਰੈਲ ਮਹੀਨੇ ਦੇ ਵਿੱਚ ਸੋਮਵਾਰ ਨੂੰ ਜੋ ਦਾਲ, ਮੌਸਮੀ ਸਬਜ਼ੀ ਅਤੇ ਫਲ ਦਿੱਤੇ ਜਾਣਗੇ। ਮੰਗਲਵਾਰ ਨੂੰ ਰਾਜਮਾਂਹ ਅਤੇ ਚੌਲ ਦਿੱਤੇ ਜਾਣਗੇ। ਬੁੱਧਵਾਰ ਨੂੰ ਕਾਲੇ ਚਣੇ ਮਿਲਾ ਕੇ ਪੂਰੀ ਰੋਟੀ ਦਿੱਤੀ ਜਾਵੇਗੀ। ਵੀਰਵਾਰ ਨੂੰ ਕੜ੍ਹੀ ਚੌਲ ਪਿਆਜ਼ ਦੇ ਪਕੌੜਿਆਂ ਸਮੇਤ ਦਿੱਤੇ ਜਾਣਗੇ ਅਤੇ ਸ਼ੁੱਕਰਵਾਰ ਨੂੰ ਮੌਸਮੀ ਸਬਜ਼ੀ ਅਤੇ ਰੋਟੀ, ਅਤੇ ਦੋਸਤੋ ਸ਼ਨੀਵਾਰ ਨੂੰ ਦਾਲ, ਮੌਸਮੀ ਸਬਜ਼ੀ ਮਿਲਾ ਕੇ ਅਤੇ ਚੌਲ ਦਿੱਤੇ ਜਾਣਗੇ। ਦੋਸਤੋ, ਪੰਜਾਬ ਸਰਕਾਰ ਜੋ ਵਿਦਿਆਰਥੀਆਂ ਪ੍ਰਤੀ ਬਹੁਤ ਹੀ ਫਿਕਰਮੰਦ ਹੈ ਅਤੇ ਤੁਸੀਂ ਹੋਰ ਸਕੂਲਾਂ ਨਾਲ ਜੁੜੀ ਅਪਡੇਟ ਜਾਣਨੀ ਚਾਹੁੰਦੇ ਹੋ, ਚੈਨਲ ਸਬਸਕ੍ਰਾਈਬ ਕਰਿਓ। ਧੰਨਵਾਦ।